ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ। 7 ਵੱਜ ਗਏ ਜੀ, ਮੋਟਰ ਤੇ ਜਾ ਰਹੇ ਹਾਂ, ਹੁਣ ਕਣਕ ਬੀਜਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ। ਉਸ ਤੋਂ ਬਾਅਦ ਅੱਜ ਜਾਵਾਂਗੇ ਆਪਾਂ ਪਟਿਆਲੇ, ਕਣਕ ਕੁਣਕ ਦਾ ਕੰਮ ਜਦੋਂ ਨਿਬੜ ਗਿਆ, ਕਿਉਂਕਿ ਪਟਿਆਲੇ ਗਏ ਨੂੰ 9-10 ਦਿਨ ਹੋ ਗਏ। ਬਹੁਤ ਮੈਸੇਜ ਆ ਰਹੇ ਨੇ ਕਿ ਚਾਚੇ ਅਸੀਂ ਕੀ ਸਾਤੋਂ ਕਹਿੰਦੇ ਗੁਨਾਹ ਹੋ ਗਿਆ, ਤੂੰ ਆਉਂਦਾ ਨਹੀਂ ਹੈਗਾ। ਮੈਂ ਕਿਹਾ ਨਹੀਂ ਯਾਰ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਚਲੋ ਓਕੇ, ਚੱਲਦੇ ਹਾਂ ਮੋਟਰ ਤੇ। ਚੱਲਦੇ ਹਾਂ ਆਪਾਂ ਖੇਤਾਂ 'ਚ, ਉਹ ਗਾਹ ਪਾ ਰਿਹਾ ਟੌਮੀ। ਹਾਂਜੀ ਮਿੱਤਰ ਪਿਆਰਿਓ, ਆ ਗਏ ਖੇਤਾਂ 'ਚ। ਹੁਣ ਬੈਠਦਾ ਟਰੈਕਟਰ ਤੇ ਮੈਂ, ਤੇ ਆਹ 6 ਵਜੇ ਦੇ ਆਏ ਵੇ ਨੇ ਖੇਤਾਂ 'ਚ ਛਿੱਟਾ ਮਾਰਨ, ਕਿਉਂਕਿ ਚਾਰ ਥੈਲੇ ਡਾਈ ਦੇ ਸੀਗੇ, ਕਣਕ ਦੇ ਥੈਲੇ ਸੀ ਦੋ, ਛਿੱਟੇ ਨਾਲੇ ਬੀਜ ਰਹੇ ਹਾਂ ਐਤਕੀਂ ਯਾਰ ਮੈਂ। ਨਾ ਨਾ, ਆਹ ਖਿੱਚ ਲਾ ਡਾਈ, ਇੱਧਰ ਕਰ ਲਓ। ਗਿੱਲ ਜ਼ਿਆਦੇ ਆ ਯਾਰ, ਹਮਰਾਜ ਕਹਿੰਦਾ ਸੀ ਗਿੱਲ ਨਹੀਂ ਹੈਗੀ, ਦੱਸ ਆਹ ਤਾਂ ਗਾਰਾ ਪਿਆ ਏ। ਹਾਂ, ਉਹੀ ਗੱਲ ਆ, ਗਿੱਲ ਕਿੰਨੀ ਆ ਦੇਖ ਲਾ।
ਗਿੱਲ ਤਾਂ ਬਾਹਲੀ ਆ, ਉਹ ਹੇਠਲੇ ਜ਼ਿਆਦੇ ਆ।
ਨਾ, ਕੋਈ ਚੱਕਰ ਨਹੀਂ ਹੈ ਯਾਰ, ਤੁਹਾਡਾ ਬਣਦਾ ਏ। ਅੱਜ ਤੁਸੀਂ ਸਵੇਰ ਦੇ ਲੱਗੇ ਪਏ ਹੋ, ਇੱਕ ਗਿੱਲ ਬਹੁਤ ਆ ਯਾਰ। ਮਤਲਬ ਖੇਤ ਜ਼ਿਆਦਾ ਉਹ ਨੇ ਭਰਤੇ ਸੀਗੇ ਬਾਅਦ ਚੋਂ ਜੀਰੀ ਵੱਢੀ ਤੋਂ ਆਪਾਂ ਆਹ ਕਰਚੇ। ਹੋਰ ਦੱਸੋ, ਸੂਰਜ ਹਜੇ ਚੜ੍ਹ ਰਿਹਾ ਏ ਥੋੜ੍ਹਾ ਥੋੜ੍ਹਾ। ਚਲੋ ਬਹਿਨੇ ਆਪਾਂ ਵੀ ਟਰੈਕਟਰ ਤੇ, ਹੁਣ ਲਾਈਏ 2 ਘੰਟੇ ਜਾਂ ਫਾਈਨਲ ਕਰੀਏ, ਫਿਰ ਕਾਇਦਾ ਨਿਬੇੜ ਨਮੂੜ ਕੇ ਚੱਲਾਂਗੇ ਸ਼ਹਿਰ ਨੂੰ ਸ਼ਾਮ ਨੂੰ, ਦੁਪਹਿਰ ਨਾ, ਸੌਰੀ, 12 ਕੁ ਵਜੇ। ਹਾਂਜੀ ਦੋਸਤੋ, ਕਰਤਾ ਟਰੈਕਟਰ ਸਟਾਰਟ ਆਪਾਂ, ਬਸ ਲੱਗਦੇ ਆ ਹੁਣ ਵਾਹੁਣ ਖੇਤ। ਲਵ ਲਵ ਓਏ, ਕਰੀਏ ਸ਼ੁਰੂ ਫਿਰ। ਹਾਂਜੀ, ਸੂਰਜ ਚੜ੍ਹਦੇ ਚੜ੍ਹਦੇ ਜ਼ਿਆਦਾ ਚਾਚੇ ਨੇ ਇੱਕ ਕਿੱਲਾ ਕਰਤਾ ਤਿਆਰ। ਹਾਂਜੀ ਮਿੱਤਰ ਪਿਆਰਿਓ, ਚੱਲ ਰਹੇ ਆ। ਚਾਹ ਆ ਗਈ ਆਪਣੀ, ਲਾਣੇਦਾਰ ਲੈ ਕੇ ਆ ਗਿਆ ਚਾਹ। ਪੀਂਦੇ ਆ, ਨਾਲੇ ਮਾੜੀ ਮੋਟੀ ਦਵਾਈ ਚੱਕਦੇ ਆ ਮਿੱਤਰ ਪਿਆਰਿਓ। ਲਵ you, love you, ਹਾਏ ਜਿਗਰ ਦੇ ਟੋਟਿਆਂ ਨੂੰ। ਅਰਜਨ, ਅਰਜਨ, ਅਰਜਨ। ਦੇਖੋ ਬਗਲੇ ਕਿਵੇਂ ਬਗ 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 ਕਰਦੇ ਫਿਰਦੇ ਨੇ ਵਿਚਾਰੇ, ਆ ਵੀ ਦਾਣਾ ਲੱਭਦੇ ਫਿਰਦੇ ਨੇ, ਹੈਂ, ਖਾਣਾ। ਲੈ ਪਾ ਦੋ ਚਾਹ ਫਿਰ। ਚਾਹ ਲਿਆਇਆ ਲਾਣੇਦਾਰ, ਪੀਂਦੇ ਆ ਹੁਣ, ਬਸ ਥੋੜ੍ਹਾ ਹੀ ਰਹਿ ਗਿਆ, 2 ਕੁ ਵਿੱਘੇ ਥਾਂ ਰਹਿ ਗਏ ਆ, ਫਾਈਨਲ ਆ ਕੰਮ ਆਪਣਾ। ਰੱਖ ਦੋ, 1 ਮਿੰਟ ਲੈਣਾ। ਚਾਹ ਆ ਗਈ ਆਪਣੀ, ਜੜੀ ਬੂਟੀ ਖਾ ਲਈਏ, ਫਿਰ ਲੱਗਦੇ ਆ ਕਾਇਮ ਹੋ ਕੇ। ਹੋਰ ਦੱਸੋ, ਠੀਕ ਹੋ?
ਖੇਤਾਂ 'ਚ ਰੋਟੀ ਖਾਣ ਦਾ ਤੇ ਚਾਹ ਪੀਣ ਦਾ ਸਵਾਦ ਹੀ ਅਲੱਗ ਆ ਯਾਰ। 5 ਸਟਾਰ ਹੋਟਲਾਂ ਨੂੰ ਫੇਲ ਕਰਦੇ ਨੇ ਖੇਤ, ਆਹ ਗੱਲ ਮੰਨਣੀ ਪੈਣੀ ਆ। ਚਲੋ ਜਿਨ੍ਹਾਂ ਨੇ ਖਾਧੀ ਆ ਪਤਾ ਏ, ਉਹਨਾਂ ਨੂੰ ਹੀ ਪਤਾ ਇਹਦੀ ਫੀਲਿੰਗ ਦਾ। ਆ ਜਿਓ ਕਦੇ ਭਾਈ ਸ਼ਹਿਰ ਵਾਲਿਓ, ਤੁਹਾਨੂੰ ਫੀਲਿੰਗ ਦਵਾ ਦਾਂਗੇ ਖੇਤਾਂ ਦੀ। ਲਵ। ਹੋ ਗਿਆ ਫਾਈਨਲ, ਚੱਲਦੇ ਆ ਹੁਣ ਆਪਾਂ ਘਰ ਨੂੰ। ਬੀਜੇ ਗਏ 2 ਕਿੱਲੇ, ਸਵੇਰੇ ਸਾਜਰੇ ਸਾਕਾ ਮਾਰ ਦਾਂਗੇ ਤੇ ਵੱਟਾਂ ਪਾ ਦਾਂਗੇ। ਹਾਂਜੀ, ਬੀਜੀ ਆਏ ਜੀ ਕਣਕ ਆਪਾਂ। ਹੁਣ ਨਹਾ ਧੋ ਕੇ ਤਿਆਰ ਹੁੰਦੇ ਆ ਤੇ ਚੱਲਦੇ ਆ ਸ਼ਹਿਰ ਨੂੰ। ਆ ਟਿੰਮੀ ਦੇਖ ਲਓ ਕਿਵੇਂ ਫਿਰਦੀ ਆ ਵਿੱਚ ਉਹ ਕਰਦੀ। ਤੇ ਹੁਣ ਜੀਰੀ ਵਢਾਉਣੀ ਆ, ਚਲੋ ਆ ਵਢਾ ਲੈਣਗੇ 2 ਕਿੱਲੇ। ਉਹ ਠੀਕ ਹੋ? ਚਲੋ ਓਕੇ। ਹਾਂਜੀ ਦੋਸਤੋ, ਆ ਜਾਓ, ਰੋਟੀ ਖਿਲਾ ਦਈਏ ਤੁਹਾਨੂੰ। ਕਹਿੰਦੇ ਥੱਲੇ ਬਹਿ ਕੇ ਰੋਟੀ ਖਾਣੀ ਚਾਹੀਦੀ ਹੈ। ਚਲੋ ਹੋਰ ਦੱਸੋ, ਠੀਕ ਹੋ? ਬਸ ਹੁਣ ਖਾਣਾ ਖੁਣਾ ਖਾ ਕੇ ਤਿਆਰ ਹੋ ਕੇ ਚੱਲਦੇ ਆ। ਹੁਣ ਇਹ ਨਹੀਂ ਪਤਾ ਕਿ ਪਟਿਆਲੇ ਜਾਇਆ ਜਾਊ ਕਿ ਫਤਿਹਗੜ੍ਹ ਸਾਹਿਬ ਜਾਇਆ ਜਾਊ, ਪਰ ਮੇਰਾ ਮਨ ਕਰ ਰਿਹਾ ਫਤਿਹਗੜ੍ਹ ਸਾਹਿਬ ਦਾ ਯਾਰ, ਤੇ ਗੁਰਦੁਆਰਾ ਸਾਹਿਬ ਸੇਵਾ ਕਰਾਵਾਂ। ਕੱਲ੍ਹ ਘੱਟ ਹੋਈ ਆ ਸੇਵਾ, ਬਾਕੀ ਚਲੋ ਦੇਖਦੇ ਆ। ਪਟਿਆਲੇ ਵਾਲਿਓ, ਜੇ ਪਟਿਆਲੇ ਨਾ ਆਇਆ ਗਿਆ ਗੁੱਸੇ ਨਾ ਹੋਇਓ, ਕੱਲ੍ਹ ਨੂੰ ਦੇਖਦੇ ਆ ਤੁਹਾਡੇ ਕੋਲ। Okay, love you. ਹਾਂਜੀ ਦੋਸਤੋ, ਠੀਕ ਹੋ? ਦਸਤਾਰ ਬੰਨ੍ਹ ਰਹੇ ਹਾਂ ਤੇ ਨੌਜਵਾਨੋ ਦਸਤਾਰ ਬੰਨ੍ਹਿਆ ਕਰੋ ਯਾਰ। ਤਿਆਰ ਹੋ ਕੇ ਚੱਲਦੇ ਆ ਫਿਰ ਸ਼ਹਿਰ ਨੂੰ, ਜੁੜੇ ਰਹੋ। ਠੀਕ ਆ ਜੀ, ਓਕੇ। ਹਾਂਜੀ ਦੋਸਤੋ, ਹੋ ਗਏ ਤਿਆਰ ਆਪਾਂ। ਹੁਣ ਗੱਡੀ 'ਚ ਪਾਣੀ ਪੂਣੀ ਆਪਾਂ ਆਪਦਾ ਰੱਖ ਲਈਏ ਪੀਣ ਵਾਲਾ ਰੈਬਰ। ਹੋਰ ਦੱਸੋ, ਠੀਕ ਹੋ? ਲਵ you, love you ਮੇਰੇ ਜਿਗਰ ਦੇ ਟੋਟਿਆਂ। ਲੌਕ ਆ ਗੱਡੀ ਯਾਰ, ਲੌਕ ਖੋਲ੍ਹਣਾ ਪੈਣਾ। ਲੌਕ ਖੋਲ੍ਹਿਆ ਇਹ ਗੱਡੀ ਦਾ, ਲੌਕ ਤੀਗੀ। ਹੋਰ ਦੱਸੋ ਯਾਰ, ਚੱਲਦੇ ਆ ਚਾਹ ਪੀ ਕੇ ਸ਼ਹਿਰ ਨੂੰ, ਜੁੜੇ ਰਹੋ। ਹਾਂਜੀ, ਆਹ ਰੂਟਾਵੀਟਰ ਕੱਢ ਰਹੇ ਨੇ, ਤੇ ਟਰੈਲੀ ਪਾਉਣਗੇ ਹੁਣ ਉਹਦੀ, ਹੁੱਕ ਹੱਕ ਪਾਉਣੇ ਆ ਉਹਦੀ ਹੁਣ। ਤੇ ਮੈਂ ਜਾ ਰਿਹਾ ਫਤਿਹਗੜ੍ਹ ਸਾਹਿਬ। ਹੋਰ ਦੱਸੋ ਗੱਲਬਾਤ, ਠੀਕ ਹੋ? ਪਾ ਲਾ ਉਹ ਚ। ਚੱਲਦੇ ਆਂ ਜੀ ਹੁਣ ਸ਼ਹਿਰ। ਮੈਂ ਵੀ ਮਿੱਤਰ ਪਿਆਰਿਓ, ਬਿੱਲ ਆ ਗਿਆ 1 ਮੀਟਰ ਦਾ, ਦੂਏ ਦਾ ਆਊਗਾ। ਹਾਂਜੀ, ਟਰੈਲੀ ਪਾ ਕੇ ਖੜ੍ਹਾਤੀ ਤੇ ਮਸ਼ੀਨ ਆਉਣ ਵਾਲੀ ਓ ਆ। ਰਹਿੰਦੇ ਤੀ ਆਪਣੇ ਵੱਢਣ ਤੋਂ ਦੋ ਖੇਤ, ਹੁਣ ਵਢਾ ਲੈਣਗੇ ਆਹ। ਤੇ ਮੈਂ ਚੱਲਦਾ ਫਤਿਹਗੜ੍ਹ ਸਾਹਿਬ, ਗੁਰਦੁਆਰਾ ਸਾਹਿਬ ਪਹਿਲਾਂ ਮੱਥਾ ਟੇਕਦੇ ਆ, ਉਸ ਤੋਂ ਬਾਅਦ ਮਾੜੀ ਮੋਟੀ ਪਸ਼ੂਆਂ ਨੂੰ ਖਲ ਜਿਹੀ ਲਿਆ ਕੇ ਦੇਣੀ ਆ, ਮੁੱਕੀ ਪਈ ਆ, ਪਟਿਆਲੇ ਗੇੜਾ ਨਹੀਂ ਲੱਗਿਆ। ਚੱਲਦੇ ਆ ਆਪਾਂ। ਦੋਸਤੋ, ਕੰਬਾਈਨ ਚਲੇ ਗਈ ਖੇਤਾਂ 'ਚ, ਆਪਾਂ ਖੇਤਾਂ 'ਚ ਗੇੜਾ ਕੱਢ ਕੇ ਫੇਰ ਚੱਲਦੇ ਆ ਫਤਿਹਗੜ੍ਹ ਸਾਹਿਬ। ਹਾਂਜੀ ਦੋਸਤੋ, ਮਸ਼ੀਨ ਲੱਗੀ ਵੀ ਆ, ਵੱਢ ਰਹੇ ਨੇ।
ਹਾਂਜੀ, ਵੱਢ ਰਹੇ ਨੇ ਜੀ, ਆਪਣੇ ਰਹਿੰਦੇ ਸੀਗੇ 2 ਕਿੱਲੇ ਵੱਢਣ ਤੋਂ। ਹੋਰ ਦੱਸੋ ਯਾਰ ਗੱਲਬਾਤ ਕੋਈ। ਦੇਖਦੇ ਆ ਕਿਵੇਂ ਨਿਕਲਦੀ ਆ। ਪੂਛਾ ਹੀ ਸੀਗੀ ਯਾਰ ਆਪਣੇ ਤਾਂ ਸਾਰੀ ਉਹ, ਆ ਵੀ ਪੂਛਾ 44 ਓ ਆ। ਐਂ ਆ ਕਿ ਜੇ 25 ਕੁਆਂਟਲ ਦੀ ਨਿਕਲ ਜਾਵੇ ਕਿੱਲੇ ਚੋਂ ਬਹੁਤ ਆ, ਕਿਉਂਕਿ ਪਹਿਲਾਂ ਤਾਂ 9-10 ਕੁਆਂਟਲ ਹੀ ਨਿਕਲੀ ਆ, ਤੁਹਾਨੂੰ ਦੱਸਿਆ ਹੀ ਸੀ। ਬਾਕੀ ਭਾਈ ਪਰਮਾਤਮਾ ਦੇ ਹੱਥ ਆ ਜੋ ਵੀ ਦੇਣਾ ਏ ਉਹਨੇ। ਬਸ ਚੱਲਦੇ ਆ ਆਪਾਂ ਮਾੜਾ ਜਿਹਾ ਦੇਖ ਕੇ, ਟੈਂਕ ਜਿਹਾ ਪਵਾ ਕੇ ਇੱਕ, ਤੇ ਚੱਲਦੇ ਆ ਆਪਾਂ ਸਰਹੰਦ ਨੂੰ। ਹੋਰ ਦੱਸੋ ਗੱਲਬਾਤ। ਤੇ ਕਣਕ ਆਪਾਂ ਬੀਜ ਲਈ ਤੀ ਸਵੇਰੇ 2 ਕਿੱਲੇ, ਵੱਟਾਂ ਪਾਉਣ ਤੋਂ ਰਹਿ ਗਈਆਂ, ਸਾਗਾਂ ਮਾਰਨ ਤੋਂ, ਸਵੇਰੇ ਮਾਰ ਦਾਂਗੇ ਸਾਜਰੇ। ਦੇਖਦੇ ਆ ਜਾ ਕੇ, ਹੁਣ ਮਾਰਿਆ ਹੌਰਨ ਉਹਨੇ। ਹੋਰ ਦੱਸੋ ਗੱਲ, ਠੀਕ ਹੋ? ਬਸ ਟੈਂਕ ਪਵਾ ਕੇ ਆਪਾਂ ਦੇਖ ਕੇ ਚੱਲਦੇ ਆਂ ਫਿਰ ਸ਼ਹਿਰ ਨੂੰ, ਜੁੜੇ ਰਹੋ। ਮਸਾਂ ਟੈਂਕ ਭਰਿਆ ਏ, ਤਾਂ ਡਰ ਲੱਗਦਾ ਯਾਰ। ਹਾਂਜੀ ਦੋਸਤੋ, ਵੱਢ ਰਹੇ ਨੇ, ਇਹਦੇ ਵਿੱਚੋਂ ਤਾਂ ਭਰ ਗਿਆ ਇੱਕ ਟੈਂਕ ਦੋ ਗੇੜਿਆਂ ਨਾਲ ਆਲੇ ਦੁਆਲੇ ਤੋਂ, ਨਹੀਂ ਤਾਂ ਕਿੱਲੇ ਦੇ ਵਿੱਚੋਂ ਇੱਕੇ ਟੈਂਕ ਭਰਦਾ ਰਿਹਾ ਜਿਹੜਾ ਆਪਾਂ ਹੁਣ ਤੱਕ ਪਿੱਛੇ ਝੋਨਾ ਜਿੰਨਾ ਵੀ ਵਢਾਇਆ ਏ। ਚਲੋ, ਹੋਰ ਦੱਸੋ ਗੱਲਬਾਤ, ਠੀਕ ਹੋ? ਤੇ ਆਪਾਂ ਚੱਲਦੇ ਆਂ ਹੁਣ ਸ਼ਹਿਰ ਨੂੰ। ਤੇ ਇੱਧਰ ਫੋਰਮੈਨ ਕਹਿੰਦਾ ਪਾਰਟੀ ਕਰਦੀਂ ਸ਼ਾਮ ਨੂੰ, ਮੈਂ ਕਿਹਾ ਕੋਈ ਨਾ ਭਾਈ, ਕਰ ਦਾਂਗੇ ਪਾਰਟੀ। ਹੋਰ ਦੱਸੋ ਗੱਲਬਾਤ, ਠੀਕ ਹੋ ਮੇਰੇ ਜਿਗਰ ਦੇ ਟੋਟਿਓ? ਦਿਖਦੀ ਹੋਣੀ ਆ ਪਿੱਛੇ ਕੰਬਾਈਨ ਚੱਲਦੀ ਤੁਹਾਨੂੰ। ਤੇ ਚੱਲਦੇ ਆ ਹੁਣ ਆਪਾਂ ਪਿੰਡ ਨੂੰ, ਸੌਰੀ, ਸ਼ਹਿਰ ਨੂੰ ਸੱਚ। ਆਹ ਹੈਗੀ ਆ ਭਤੀਜੀ ਉਹ 24-25 ਕੁਆਂਟਲ ਦਾ ਗੇੜ ਅੰਦਾਜ਼ਾ ਝਾੜ, ਨਹੀਂ ਤਾਂ ਆਪਣੇ ਇੱਕ ਟੈਂਕ ਏ ਭਰਦਾ ਰਿਹਾ ਇੱਕ ਖੇਤ ਚੋਂ। ਹਾਂਜੀ, ਗੁਰਦੁਆਰਾ ਸਾਹਿਬ ਆ ਗਏ ਜੀ, ਮੱਥਾ ਟੇਕਦੇ ਆ। ਹਾਂਜੀ, ਚੱਲਦੇ ਆ ਜੀ ਹੁਣ ਸ਼ਹਿਰ ਵੱਲ ਨੂੰ। ਹਾਂਜੀ, ਫਤਿਹਗੜ੍ਹ ਸਾਹਿਬ ਆ ਜੀ। ਹੋਰ ਦੱਸੋ ਗੱਲਬਾਤ। ਤੇ ਇੱਕ ਗੱਲ ਨਹੀਂ ਮੈਨੂੰ ਯਾਰ ਸਮਝ ਆਉਂਦੀ ਹੈਗੀ, ਵਿੱਚ ਨਾ ਕਈ ਮੈਸੇਜ ਕਰਦੇ ਨੇ, ਫੋਨ ਆਇਆ ਕਿ ਚਾਚੇ ਤੂੰ ਕੱਲਾ ਰੀਲਾਂ ਪਾਇਆ ਕਰ ਆਪਦੀਆਂ, ਵਿੱਚ ਨਾ ਕਿਸੇ ਨੂੰ ਲਿਆ ਕਰ। ਐ ਨਹੀਂ ਯਾਰ ਭਤੀਜਾ, ਐ ਤਾਂ ਹੁਣ ਜਿਹੜੇ ਇੰਨੀ ਮਾਣ ਨਾਲ ਜਵਾਕ ਆਉਂਦੇ ਨੇ, ਉਹਨਾਂ ਨਾਲ ਵੀ ਪਾਉਣੀਆਂ ਹੀ ਪੈਣੀਆਂ ਨੇ, ਉਹ ਗੱਲ ਠੀਕ ਜਿਹੀ ਨਹੀਂ ਲੱਗਦੀ ਹੈਗੀ। ਕੋਈ ਗੱਲ ਨਹੀਂ, ਕੋਸ਼ਿਸ਼ ਕਰੂੰਗਾ ਵੱਧ ਤੋਂ ਵੱਧ ਆਪਾਂ ਆਪਣੀਆਂ ਰੀਲਾਂ ਪਾਵਾਂਗੇ। ਚੱਲ ਪਿਆ। ਸਤਿ ਸ੍ਰੀ ਅਕਾਲ ਜੀ। ਨਾ ਬਸ ਠੀਕ ਆ ਇੱਥੇ। ਤੇ ਅੱਜ ਦੁਬਾਰ ਤੋਂ ਫਿਰ ਮੇਰੀ ਭਤੀਜੀ ਮਿਲੇ ਨੇ ਮੈਨੂੰ, ਧੀਰਪੁਰ ਪਿੰਡ ਆ ਇਹਨਾਂ ਦਾ। ਤੇ ਆ ਵੀ ਭਤੀਜ ਮਿਲਿਆ ਏ, ਠੀਕ ਆ?
ਠੀਕ ਹੈ ਜੀ।
ਵੀਡੀਓ ਦੇਖਦਾ ਹੁੰਦਾ?
ਹਾਂਜੀ।
ਠੀਕ ਆ, ਠੀਕ ਆ, ਠੀਕ ਆ। ਹੋਰ ਦੱਸ ਗੱਲਬਾਤ।
ਠੀਕ ਹੈ।
ਠੰਡਾ ਠੁੰਡਾ ਪਿਲਾਵਾਂ?
ਨਾ ਜੀ, ਬਸ।
ਤੂੰ ਦੱਸ। ਹੈਂ? ਪਿਲਾ ਦਿੰਦਾ, ਪਿਲਾ ਦਿੰਦਾ। ਬਸ ਆਪੀ। ਹਾਂਜੀ, ਆ ਮੇਰੇ ਲਾਡਲੇ ਭਤੀਜ ਆ ਗਏ, ਸਾਰੇ ਕਾਲਜ ਕੂਲਜ ਲਾ ਕੇ ਆਏ ਨੇ। ਤੇ ਹੋਰ ਦੱਸੋ ਗੱਲਬਾਤ, ਠੀਕ ਹੋ? ਓਕੇ ਆ ਕੰਮ?
ਨਾ ਨਾ, ਉਹ ਕੋਈ ਚੱਕਰ ਨਹੀਂ ਹੈਗਾ ਭਤੀਜ। ਬਾਕੀ ਕਲਾਸਾਂ ਲਾਇਆ ਕਰੋ, ਮਿਸ ਮੁਸ ਨਾ ਕਰਿਆ ਕਰੋ, ਕਿਉਂਕਿ ਜਦ ਫਿਰ ਰੋਲ ਨੰਬਰ ਦੇਣਾ ਹੁੰਦਾ ਨਾ ਉਹਨਾਂ ਨੇ, ਫਿਰ ਉਹ ਭੀੜਾਂ ਕਢਾਉਂਦੇ ਨੇ, ਹਾਜ਼ਰੀ ਘੱਟ ਆਉਂਦੀ ਆ।
ਚੱਕਰ ਵਾਲਾ ਪੈਂਦਾ ਕਰ ਲਿਆ ਮੈਂ ਤਾਂ।
ਹਾਂ, ਇੱਕ ਵਾਰ ਆਪਣੀਆਂ ਪੂਰੀਆਂ ਕਰ ਲਓ ਆਹ ਹਾਜ਼ਰੀਆਂ, ਫਿਰ ਪੂਰੀ ਪੂਰੀ ਜਾਇਆ ਕਰੋ, ਕੋਈ ਚੱਕਰ ਨਹੀਂ ਹੈਗਾ।
ਹਾਂ, ਅਟੈਂਡੈਂਸ ਤਾਂ ਸਹੀ ਪੈਂਦੀ ਰਹਿੰਦਾ ਫਿਰ ਚੱਕਰ ਦਾ।
ਹਾਂ, ਪੜੋ ਵੀ, ਨਜ਼ਾਰੇ ਵੀ ਲਓ, ਕੰਮਾਂ ਦੋਏ ਨੇ।
ਹਾਂ ਜੀ, ਚਾਚਾ ਜੀ ਬਸ
ਹਾਂ, ਹੋਰ ਦੱਸ ਗੱਲਬਾਤ। ਓਕੇ ਆ?
ਤੁਹਾਨੂੰ ਮਿਲ ਗਿਆ ਚਾਚਾ ਜੀ ਪੂਰਾ ਕੰਮ, ਰੂਹ ਖਿੰਡ ਗਈ ਪੂਰੀ।
ਨਾ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹੋਰ ਦੱਸੋ ਕੋਈ ਸੇਵਾ ਮੇਰੇ ਲਾਇਕ?
ਨਾ ਨਾ ਜੀ, ਧੰਨਵਾਦ ਚਾਚਾ।
ਠੀਕ ਆ।
ਚਾਚਾ ਤੁਸੀਂ ਹੁਕਮ ਕਰੋ, ਤੁਹਾਨੂੰ ਕੀ ਕਰ ਸਕਦੇ ਆ ਤੁਹਾਡੇ ਲਈ ਆ।
ਨਾ, ਤੁਸੀਂ ਹੁਣ ਠੰਡਾ ਤਾਂ ਲੈ ਆਏ, ਹੋਰ ਹੁਣ ਤੁਹਾਨੂੰ ਕਿਆ ਉਹ ਕਰਦਾ।
ਨਾ ਨਾ, ਹੋਰ ਦੱਸੋ ਚਾਚਾ ਜੀ, ਤੁਹਾਡੇ ਲਈ ਜਾਨ ਹਾਜ਼ਰ ਆ ਜੀ, ਤੁਸੀਂ ਕਿਹੜੀ ਗੱਲ ਕਰਦੇ ਹੋ?
ਨਾ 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 ਨਾ, ਓਕੇ ਆ, ਐਨ ਵਧੀਆ ਭਤੀਜ, ਓਕੇ। ਕਿੰਨੀ ਕੁ ਹੋਊਗੀ? ਹਾਂਜੀ ਮਿੱਤਰ ਪਿਆਰਿਓ, ਸਮਾਨ ਲੈ ਲਿਆ ਆਪਾਂ ਦਾ ਖਾਣ ਵਾਲਾ, ਸ਼ਾਮ ਵਾਲਾ। ਹੁਣ ਚੱਲਦੇ ਆਂ ਪਿੰਡ ਨੂੰ। ਚੱਲ ਪਿਆ। ਹਾਂਜੀ ਦੋਸਤੋ, ਜਾ ਆਏ ਆਪਾਂ, ਹੁਣੇ ਘਰੇ ਆਏ ਆਂ। ਤੇ ਹੋਰ ਦੱਸੋ ਗੱਲਬਾਤ, ਠੀਕ ਹੋ? ਜਿਗਰ ਦੇ ਟੋਟੇ ਹੋ। ਉਧਰ ਨਾ ਘਮਾਈ, ਉਹ ਨਾ ਆਵੇ ਵਿੱਚ, ਵਿੱਚ ਤਾਂ ਨਹੀਂ ਆ ਗਿਆ। ਸਮਰਾਜ ਕਿਆ ਕਰਦਾ ਏ? ਹਾਂਜੀ ਆਜੋ, ਲੱਡੂ ਖਿਲਾ ਦਈਏ। ਤੇ ਅੱਜ ਦੇ ਬਲੌਗ ਦੀ ਇੱਥੇ ਹੀ ਸਮਾਪਤੀ ਕਰਦੇ ਹਾਂ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਓ। Love you.